ਹਾਂਜੀ, ਅਸੀਂ ਵੈਰੀਨਾਗ ਤੋਂ ਵਾਪਸ ਆ ਚੁੱਕੇ ਹਾਂ। ਹੁਣ ਅਸੀਂ ਇੱਕ ਹੋਰ ਨਵੀਂ ਜਗ੍ਹਾ ਜਾ ਰਹੇ ਹਾਂ ਤੇ ਤੁਹਾਨੂੰ ਉੱਥੇ ਜਾ ਕੇ ਹੀ ਦਿਖਾਉਂਦੇ ਹਾਂ ਕਿਹੜੀ ਜਗ੍ਹਾ। ਬਹੁਤ ਸੋਹਣੀਆਂ ਸੋਹਣੀਆਂ ਜਗ੍ਹਾ ਨੇ ਇੱਥੇ। ਦੇਖੋ, ਪਿੱਛੇ ਬਾਰਿਸ਼ ਹੋਈ ਹੈ ਜਿੱਥੇ ਵੈਰੀਨਾਗ ਸੀ, ਇੱਥੇ ਕੁਝ ਵੀ ਨਹੀਂਗਾ, ਧੁੱਪ ਨਿਕਲੀ ਹੋਈ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਪਹਿਲੇ ਦੋ ਪਾਰਟ ਤੁਸੀਂ ਦੇਖੇ ਸੀਗੇ, ਪਹਿਲਾ ਤੇ ਸਫ਼ਰ 'ਚ ਲੰਘਿਆ, ਦੂਜਾ ਅਸੀਂ ਤੁਹਾਨੂੰ ਦਿਖਾਇਆ ਮੁਗਲ ਗਾਰਡਨ, ਜਿਹੜਾ ਜਿਹਲਮ ਦਰਿਆ ਜਿੱਥੋਂ ਨਿਕਲਦਾ ਆ ਵੀ ਵੈਰੀਨਾਗ ਤੋਂ। ਅਤੇ ਹੁਣ ਅੱਗੇ ਤੁਹਾਨੂੰ ਦਿਖਾ ਰਹੇ ਹਾਂ, ਹੁਣ ਦਿਖਾ ਰਹੇ ਹਾਂ ਅਚਬਲ, ਜਿੱਥੇ ਤਿੰਨ ਨਹਿਰਾਂ ਦਾ ਸੁਮੇਲ ਹੋ ਕੇ ਉੱਥੇ ਝਰਨੇ ਬਣਦੇ ਆ। ਉਹ ਵੀ ਮੁਗਲ ਗਾਰਡਨ ਆ, ਬਹੁਤ ਵਧੀਆ ਉਹ ਵੀ। ਦੇਖੋ ਜੀ, ਕਿੱਧਰ ਘੁੰਮ ਰਹੇ ਹਾਂ ਅਸੀਂ ਪਿੰਡਾਂ ਦੇ ਵਿੱਚ, Annantnag ਵਾਲੀ ਸਾਈਡ ਤੇ ਆ। ਤਾਂ ਹੁਣ ਜਾ ਕੇ ਪਤਾ ਲੱਗੂ ਕਿੱਥੇ ਪਹੁੰਚਦੇ ਆ, ਕੀ ਦਿਖਾ ਰਹੇ ਸਾਨੂੰ ਸਾਡੇ ਰਾਜ ਸਿੰਘ ਜੀ। ਕਿੰਨੇ ਸੋਹਣੇ ਕਿੰਨੇ ਸੋਹਣੇ ਸੋਹਣੇ ਪਿੰਡ ਨੇ ਨਾ, ਸ਼ਾਂਤ ਜਿਹੇ। ਆਹ ਬਾਗ ਲੱਗੇ ਨੇ।
ਬਹੁਤ ਬਰਫ਼ ਪਈ ਹੈ ਉੱਥੇ।
ਹਾਂਜੀ, ਹੁਣ ਆ ਪਹੁੰਚ ਗਏ ਜੀ ਅਸੀਂ ਅਚਬਲ, ਜਿਹੜਾ ਕਿ ਮੁਗਲ ਗਾਰਡਨ ਹੈ, ਜੋ ਕਿ ਜੰਮੂ ਔਰ Kashmir, ਜੰਮੂ ਅਤੇ Kashmir ਦੇ ਰਾਜ ਵਿੱਚ Annantnag ਵਿੱਚ ਸਥਿਤ ਹੈ। ਮਹੱਤਵਪੂਰਨ ਇਹ ਸਥਾਨ ਹੈ ਜਿਹੜਾ ਵੇਖਣ ਵਾਲਾ ਆ ਲੋਕਾਂ ਦੇ। ਮੁਗਲ ਗਾਰਡਨ ਦੇ ਨਾਂ ਦੇ ਨਾਲ ਪ੍ਰਸਿੱਧ ਹੈ। ਇਤਿਹਾਸਕ ਇਹਦਾ ਇਹਦਾ ਇਤਿਹਾਸ ਇਹ ਹੈ ਵੀ, ਹਾਂਜੀ, ਇਸ ਦਾ ਇਤਿਹਾਸ ਹੈ ਵੀ ਇਹਦੇ ਪਹਿਲੇ ਹਿੱਸੇ ਦਾ ਨਾਮ ਬਾਗੇ ਬੇਗਮ ਅਵਧ ਦੇ ਨਾਮ ਨਾਲ ਜਾਣਿਆ ਜਾਂਦਾ, ਜਿਹੜਾ ਇਸ ਗਾਰਡਨ ਨੂੰ ਨੂਰ ਜਹਾਂ ਨੇ ਬਣਵਾਉਣਾ ਸ਼ੁਰੂ ਕਰਵਾਇਆ ਸੀ। ਇਹਨੂੰ ਪੂਰਾ ਸ਼ਾਹਜਹਾਨ ਦੀ ਪੁੱਤਰੀ ਜਹਾਂ ਆਰਾ ਨੇ ਸੋਲਾਂ ਸੌ ਵੀਹ 'ਚ ਕਰਵਾਇਆ। ਕਿਹਾ ਜਾਂਦਾ ਹੈ ਕਿ ਇਸ ਗਾਰਡਨ ਇਹ ਗਾਰਡਨ ਨੂਰ ਜਹਾਂ ਦਾ ਪਸੰਦੀਦਾ ਆਰਾਮਗਾਹ ਸੀਗਾ। ਇਸ ਗਾਰਡਨ ਦੇ ਝਰਨਿਆਂ ਨੂੰ ਤਿੰਨ ਨਹਿਰਾਂ ਤੋਂ ਪਾਣੀ ਮਿਲਦਾ ਹੈ। ਮੁੱਖ ਨਹਿਰ ਦੇ ਵਿੱਚ ਦੇ ਵਿੱਚ ਕੁਛ ਆਕਰਸ਼ਕ ਪ ਫੁਹਾਰੇ ਨੇ ਇੱਥੇ। ਆਹ ਦੇਖੋ, ਉਹ ਅੱਗੇ ਵੀ ਦਿਖਾਉਂਦਾ ਤੁਹਾਨੂੰ।
ਬਗੀਚੇ 'ਚ ਇੱਕ ਮਸਜਿਦ ਵੀ ਹੈ। ਮੰਨਿਆ ਜਾਂਦਾ ਵੀ ਇਹਨੂੰ ਰਾਜਕੁਮਾਰ ਨੇ, ਮੁਗਲ ਰਾਜਕੁਮਾਰ ਨੇ, ਇੱਕ ਦਾਰਾ ਸ਼ਿਕੋਹ ਨਾਮ ਦੇ ਰਾਜਕੁਮਾਰ ਨੇ ਬਣਵਾਇਆ ਸੀਗਾ। ਅਤੇ ਦੇਖੋ ਕਿੰਨੇ ਸੋਹਣੇ ਆ ਫੁਹਾਰੇ ਨੇ ਇੱਥੇ। ਆ ਫੁਹਾਰੇ ਮੈਨੂੰ ਲੱਗਦਾ ਨਾ ਹੁਣ ਮੇਨਟੇਨੈਂਸ ਪੂਰੀ ਤਰ੍ਹਾਂ ਨਹੀਂ ਹੋ ਰਹੀ, ਆ ਫੁਹਾਰੇ ਥੋੜ੍ਹੇ ਥੋੜ੍ਹੇ ਚੱਲ ਰਹੇ ਨੇ, ਹੋ ਸਕਦਾ ਇਹਨੂੰ ਅੱਗੇ ਪਿੱਛੇ ਚਲਾਉਂਦੇ ਹੋਣ। ਗਾਰਡਨ ਦੀ ਮੇਨਟੇਨੈਂਸ ਉਨੀ ਵਧੀਆ ਨਹੀਂ ਹੋਈ ਹੋਈ, ਪਰ ਗਾਰਡਨ ਬਹੁਤ ਸੋਹਣਾ, ਬਹੁਤ ਵਧੀਆ ਲੋਕੇਸ਼ਨ ਹੈ। ਉਹ ਅੱਗੇ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਪੂਰਾ ਗਾਰਡਨ, ਉਹ ਵੀ ਜਗ੍ਹਾ ਦਿਖਾਉਂਦੇ ਜਿੱਥੋਂ ਇਹ ਤਿੰਨ ਨਹਿਰਾਂ ਦਾ ਪਾਣੀ ਇਹਦੇ ਵਿੱਚ ਐਂਟਰ ਹੁੰਦਾ ਆ। ਉਹ ਅੱਗੇ ਉਹ ਐਂਡ 'ਤੇ ਬਣਿਆ ਉਹ ਪੁਆਇੰਟ, ਉਹ ਪਹਾੜ ਦੇ ਨਾਲ, ਪਹਾੜ ਦੇ ਥੱਲੋਂ ਕਹਿੰਦੇ ਪਾਣੀ ਆਉਂਦਾ ਇਹ। ਇਹ ਇਤਿਹਾਸ ਮੈਂ ਤੁਹਾਨੂੰ ਗੂਗਲ ਤੋਂ ਦੇਖ ਕੇ ਦੱਸ ਰਿਹਾ ਸਾਰਾ, ਮੈਨੂੰ ਵੀ ਇਹਦੇ ਬਾਰੇ ਨੌਲੇਜ ਨਹੀਂ ਸੀਗੀ, ਇਹ ਸਾਰਾ ਤੁਹਾਨੂੰ ਉਹ ਤੋਂ ਦੇਖ।
ਆਹਾਂ ਤੇਰੇ ਦੀ।
ਹਾਂ ਵੀ
ਹਾਂਜੀ, ਕੀ ਹਾਲ ਨੇ ਜੀ? ਠੀਕ ਠਾਕ ਹੋ? ਅਸੀਂ ਪਹਿਲਾਂ ਵੈਰੀਨਾਗ ਗਏ ਸੀ, ਹੁਣ ਅਸੀਂ Annantnag ਆਏ ਹਾਂ, ਪਰ ਪਹਿਲਾਂ ਵਾਲੀ ਜ਼ਿਆਦਾ ਜਗ੍ਹਾ ਸੋਹਣੀ ਹੈ, ਇਹ ਵੀ ਬਹੁਤ ਸੋਹਣੀ ਹੈ, ਬਟ ਪਾਣੀ ਇਹਦਾ ਥੋੜਾ ਜਿਹਾ ਗੰਦਲਾ ਆ, ਕਿਉਂਕਿ ਉੱਪਰ ਬਾਰਿਸ਼ ਹੋਈ ਹੈ, ਬਾਰਿਸ਼ ਕਰਕੇ ਪਾਣੀ ਥੱਲੇ ਆਇਆ, ਉਹ ਥੋੜਾ ਗੰਦਾ ਆ।
ਸੋਹਣੀ ਹੈ ਜੀ,
ਅੱਛਾ ਵਾਲ, ਅੱਛਾ ਵਾਲ, ਅੱਛਾ ਵਾਲਾ ਪਾਇਆ।
ਅੱਛਾ ਵੱਲ।
ਕੋਈ ਹੋਵੇ ਅੱਛਾ ਵਾਲਾ, ਆਪਾਂ ਨੂੰ ਪਤਾ ਨਹੀਂ। ਤੇ ਬਾਕੀ ਆ ਸਾਡੇ ਸੋਹਣ ਸਿੰਘ ਜੀ ਨੇ, ਜਿਹੜੇ ਨਾਮਧਾਰੀ ਟੀਮ ਦੇ ਬੈਸਟ ਓਪਨਰ ਨੇ।
ਹਾਂਜੀ, ਕਿਉਂ ਨਹੀਂ ਹੋਏਗਾ ਇਹ ਨੂਰ ਜਹਾਨ ਲਈ ਪਸੰਦੀਦਾ ਜਿਹੜਾ ਕਹਿ ਦਿੰਦੇ ਨੇ ਗਾਰਡਨ, ਆਰਾਮ ਫਰਮਾਉਣ ਲਈ, ਟਹਿਲਣ ਲਈ ਅਤੇ ਸਮਾਂ ਜ਼ਿਆਦਾ ਬਿਤਾਉਣ ਲਈ। ਦੇਖੋ ਕਿੰਨਾ ਸੋਹਣਾ ਬਣਿਆ ਸੀ ਉਸ ਸਮੇਂ ਦੇ ਹਿਸਾਬ ਨਾਲ, ਸੋਚ ਕੇ ਦੇਖੋ ਵੀ ਉਸ ਸਮੇਂ ਦੇ ਹਿਸਾਬ ਨਾਲ ਕਿੱਡਾ ਸੋਹਣਾ ਬਣਿਆ ਹੋਇਆ ਸੀ। ਹੁਣ ਤਾਂ ਚਲੋ ਸਰਕਾਰਾਂ ਕੇਅਰ ਨਹੀਂ ਕਰਦੀਆਂ, ਮੇਨਟੇਨੈਂਸ ਨਹੀਂ ਕਰਦੀਆਂ, ਟਿਕਟ ਜ਼ਰੂਰ ਲੈਂਦੇ ਨੇ ਬਾਹਰ, ਪਰ ਉਹਦੀ ਉਹਨੇ ਉਹਦੇ ਹਿਸਾਬ ਨਾਲ ਮੇਨਟੇਨੈਂਸ ਨਹੀਂ ਕਰਦੇ। ਹਾਂਜੀ, ਤਿੰਨ ਨਹਿਰਾਂ ਦਾ ਸੁਮੇਲ ਇਹਦੇ ਅੰਦਰ ਹੁੰਦਾ, ਦਿਖਾਉਂਦੇ ਤੁਹਾਨੂੰ ਅੰਦਰੋਂ। ਆਇਆ ਜੀ ਉਹ ਜਗ੍ਹਾ, ਇਹਦੇ ਅੰਦਰ ਆ ਕੇ ਪਹਾੜ ਦੇ ਥੱਲੋਂ ਦੀ ਹੋ ਕੇ ਆ ਕੇ ਇੱਥੇ ਮਿਲਦਾ ਪਾਣੀ। ਮੇਨ ਨਹਿਰ ਦਾ ਸਰੋਤ ਇੱਧਰ ਨੂੰ ਜਾਂਦਾ ਇਹ। ਕਿੰਨਾ ਤੇਜ਼ ਪਾਣੀ ਦਾ ਫਲੋ ਇੱਥੇ।
ਇਹ ਨੇ ਜੀ Kashmir ਦੇ ਬਹੁਤ ਹੀ ਦਿਲ ਟੁੰਬਵੇਂ ਨਜ਼ਾਰੇ। ਕਿੰਨੇ ਸੋਹਣੇ ਵਿਊ ਨੇ, ਬਹੁਤ ਸੋਹਣੀਆਂ ਪਾਰਕਾਂ ਨੇ। Kashmir ਵੀ ਆਓ ਘੁੰਮਣ, ਮਨਾਲੀ ਵੱਲ ਅਤੇ ਸ਼ਿਮਲੇ ਵੱਲ, ਹਿਮਾਚਲ 'ਚ ਬਹੁਤ ਘੁੰਮੇ ਆਪਾਂ। ਇੱਧਰ ਦੇਖੋ, ਇੱਧਰ ਦੀ ਬਿਊਟੀ ਤੇ ਅਲੱਗ ਹੀ ਹੈ, ਉਹ ਵੀ ਬਹੁਤ ਸੋਹਣਾ। ਇਹ ਬਸ ਪਰੇ ਹੀ ਹੈ, ਕਹਿਣ ਤੋਂ ਪਰੇ ਦੀਆਂ ਹੀ ਗੱਲਾਂ ਨੇ। ਇੱਥੇ ਬਹੁਤ ਸੋਹਣੇ ਵਿਊ ਨੇ, ਬਹੁਤ ਵਧੀਆ ਨਜ਼ਾਰੇ ਨੇ, ਆਓ ਜ਼ਰੂਰ ਇੱਥੇ ਵੀ।
ਪਾਣੀ ਯਾਰ ਮੈਂ ਹੈਰਾਨ ਆ, ਪਾਣੀ ਬਹੁਤ ਆ। ਵੇਲਾ ਫੁਹਾਰੇ ਜੇ ਖਰਾਬ ਹੋ ਗਏ ਨੇ, ਲਾਈਟਾਂ ਨਹੀਂ ਹੈਗੇ ਇਹ।
ਇਹ ਹੈ ਜੀ ਇੱਛਾਬਲ। ਪਹਿਲਾਂ ਤੁਹਾਨੂੰ ਦਿਖਾਇਆ ਸੀ ਵੈਰੀਨਾਗ, ਹੁਣ ਤੁਹਾਨੂੰ ਦਿਖਾਇਆ ਇੱਛਾਬਲ। ਇੱਥੇ ਵੀ ਪਾਣੀ ਉਹ ਪਹਾੜ ਦੇ ਥੱਲੋਂ ਨਿਕਲਦਾ, ਦੇਖੋ ਕਿੰਨਾ ਪ੍ਰੈਸ਼ਰ ਆ। ਇਹਨੂੰ ਕਈ ਜਗ੍ਹਾ ਵੰਡਿਆ ਗਿਆ। ਇਹ ਜੋ ਤੁਹਾਨੂੰ ਦਿਖਾਇਆ ਸੀਗਾ ਇੱਛਾਬਲ ਪਾਰਕ ਗਾਰਡਨ, ਮੁਗਲ ਗਾਰਡਨ, ਇਹ ਮਹਾਰਾਜਾ ਰਣਜੀਤ ਸਿੰਘ ਨੇ ਬਣਾਇਆ ਸੀਗਾ। ਤੇ ਆਹ ਦੇਖੋ ਕਿੰਨਾ ਵਧੀਆ ਵਿਊ ਇੱਥੇ, ਪੰਜਾਬ ਵਾਂਗੂ ਹੀ ਝੋਨਾ ਲੱਗਾ ਹੋਇਆ। ਤੇ ਘਰ ਵੇਖ ਲਓ ਕਿੰਨੇ ਸੋਹਣੇ ਨੇ, ਘਰ ਵੀ ਦੇਖ ਲਓ ਨਾਲ ਤੁਸੀਂ, ਇਹ ਨਾ ਕਿ ਉਹ ਦੇਖ ਕੇ ਵੀ ਝੋਨਾ ਦੇਖ ਕੇ ਨਾ ਕਿ ਉਹ ਵੀ ਕਿਤੇ ਪੰਜਾਬ 'ਚ ਘੁਮਾਈ ਜਾਂਦੇ ਆ। ਇਹ Kashmir 'ਚ ਹੈ, ਸ਼੍ਰੀਨਗਰ ਤੋਂ ਸੱਤਰ ਕਿਲੋਮੀਟਰ ਪਹਿਲਾਂ। ਆਹ ਦੇਖੋ ਨਹਿਰਾਂ ਲਹਿਰਾਂ ਬਹਿਰਾਂ ਬਣੀਆਂ ਪਈਆਂ ਨੇ। ਹਾਂਜੀ ਮੁੰਡਾ, ਕਿੱਦਾਂ ਲੱਗਿਆ?
ਜਾ ਵੇ ਜਾ, ਜਾ ਵੇ ਜਾ।
ਦੇਖੋ ਜੀ, ਜਿਹੜੇ ਡੈਸਟੀਨੇਸ਼ਨ 'ਤੇ ਅਸੀਂ ਪਹੁੰਚਣਾ ਆ ਉਹ ਇੱਥੋਂ ਸੱਤ ਕਿਲੋਮੀਟਰ 'ਤੇ ਆ, ਪਰ ਸੱਤ ਕਿਲੋਮੀਟਰ ਲੰਬਾ ਹੀ ਕਹਿੰਦੇ ਜਾਮ ਲੱਗਾ ਹੋਇਆ। ਇਹ ਸਵੇਰ ਦਾ ਦਸ ਵਜੇ ਦਾ ਹੀ ਲੱਗਾ ਇੱਥੇ। ਆ ਦੇਖੋ ਅੱਗੇ ਵੀ ਅਤੇ ਉਹ ਪਿੱਛੇ ਵੀ ਵੇਖੋ ਕਿੰਨਾ ਜਾਮ, ਸਾਡੇ ਦੇਖਦੇ ਦੇਖਦੇ ਪਿੱਛੇ ਲਾਈਨ ਕਿੰਨੀ ਲੱਗ ਗਈ ਹੈ। ਹੁਣ ਸੋਚਦੇ ਇੱਥੇ, ਹਾਂਜੀ, ਇਸ ਲਈ ਸੋਚਿਆ ਵੀ ਇੱਥੇ ਹੀ ਰਾਤ ਨੂੰ ਸਟੇਅ ਲੈ ਕੇ ਰਹਿ ਲਈਏ, ਹੋਮ ਸਟੇਅ ਜਾਂ ਹੋਟਲ। ਅਤੇ ਮਿਲਦੇ ਹਾਂ ਇਸ ਤੋਂ ਬਾਅਦ ਹੁਣ ਸਵੇਰੇ ਕੱਲ੍ਹ ਨੂੰ ਨਵੇਂ ਵਲੋਗ 'ਚ। ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। So good bye, take care.